ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ party wear, wedding special, newly weddings ਲਈ, ਨਿਊਲੀ ਵੈਡਸ ਲਈ ਬਹੁਤ ਹੀ ਪਿਆਰੀਆਂ ਪਿਆਰੀਆਂ, ਸੋਹਣੀਆਂ ਸੋਹਣੀਆਂ ਤੇ ਥੋੜ੍ਹੀਆਂ ਬਹੁਤੀਆਂ ਗਰਲਿਸ਼ ਲੁੱਕ ਵਾਲੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਕਲੈਕਸ਼ਨਾਂ ਵਿੱਚ ਜੋ ਵੀ ਨੇ, ਪ੍ਰਾਈਸ ਜਿਹੜਾ ਸਭ ਦਾ ਡਿਫਰੈਂਟ ਡਿਫਰੈਂਟ ਹੈ। ਕਲੈਕਸ਼ਨਾਂ ਵਿੱਚ ਕਲਰ ਕਾਫੀ ਹੈਗੇ ਨੇ। ਫਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਨੇ। ਹੈਂਡ ਵਰਕ ਆਏਗਾ, ਗੋਟਾਪੱਟੀ ਵਰਕ ਆਏਗਾ, ਤਿੱਲਾ ਵਰਕ ਆਏਗਾ, ਦੁਪੱਟਾ ਜਿਹੜਾ ਨਾਲ ਬਹੁਤ ਹੀ ਪਿਆਰਾ ਆਏਗਾ, ਫੁੱਲ ਆਲ ਓਵਰ ਕਵਰ ਆਏਗਾ, ਸਲੀਵਸ ਵੀ ਹੈਵੀ ਆਉਣਗੀਆਂ। ਮੈਂ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਇਹਨਾਂ ਵਿੱਚ ਆਉਣਗੀਆਂ, ਉਹ ਸਾਰੀਆਂ ਹੈਂਡ ਵਰਕ ਵਾਲੀਆਂ ਆਉਣਗੀਆਂ। ਕੁਝ ਕਲੈਕਸ਼ਨਾਂ ਦੇ ਵਿੱਚ ਤੁਹਾਨੂੰ ਸਿੰਗਲ ਸਿੰਗਲ ਕਲਰ ਮਿਲੇਗਾ, ਕੁਛ ਵਿੱਚ ਆਪਸ਼ਨਸ ਹੈਗੀਆਂ ਨੇ, ਮੈਂ ਇੱਥੇ ਸਾਰੀਆਂ ਐਡ ਕਰ ਦਿੱਤੀਆਂ ਨੇ। ਇਹਨਾਂ ਵਿੱਚੋਂ ਪਹਿਲੇ ਕਲੈਕਸ਼ਨਾਂ ਗਈਆਂ ਸਿੰਗਲ ਸਿੰਗਲ ਸੀ, ਇਹਦੇ ਵਿੱਚ ਚਾਰ ਕਲਰ ਆਪਸ਼ਨ ਆਉਣਗੇ। ਇਹਦੇ ਵਿੱਚ ਦੋ ਆਉਣਗੇ ਕਲਰ ਆਪਸ਼ਨ, ਜਿਹੜੇ ਮਜੰਟਾ ਤੇ ਯੈਲੋ ਵਾਲਾ ਕਲਰ ਆਏਗਾ। ਬਾਕੀ ਜੇ ਇਹਨਾਂ ਦੇ ਨਾਲ ਚਿਨੌਨ ਦੁਪੱਟਾ ਆਏਗਾ ਪਿਓਰ ਦਾ। ਇਹ ਲਾਈਟ ਟੋਨ ਵਿੱਚ ਬਹੁਤ ਹੀ ਪਿਆਰੇ ਕਲਰ ਆਉਣਗੇ, ਪੈਸਟਲ ਟੋਨਸ ਆ ਜਾਣਗੇ, ਦੁਪੱਟਾ ਨਾਲ ਬਿਲਕੁਲ ਪ੍ਰੋਪਰ ਡਿਜੀਟਲ ਪ੍ਰਿੰਟ ਵਾਲਾ ਆਏਗਾ। ਇਹਦੇ ਵਿੱਚ ਵੀ ਕੁਝ ਕਲਰ ਆਪਸ਼ਨਸ ਹੈਗੇ ਨੇ, ਜਿਹੜੇ ਕਿ ਮੈਂ ਇੱਥੇ ਐਡ ਕਰ ਦਿੱਤੇ ਨੇ। ਗਰਮੀਆਂ ਲਈ ਸਪੈਸ਼ਲ ਇਹ ਵਾਲੀਆਂ ਕਲੈਕਸ਼ਨਾਂ ਨੇ ਜਿਹੜੀਆਂ ਹੁਣ ਚੱਲ ਰਹੀਆਂ ਨੇ। ਇਹਨਾਂ ਨਾਲ ਲਾਈਨਿੰਗ ਤੁਸੀਂ ਲਗਾ ਕੇ ਲੁੱਕ ਵੱਖਰੀ ਆਏਗੀ, ਅਦਰਵਾਈਜ਼ ਜਿਹੜੇ ਕਿ ਬਿਨਾਂ ਲਾਈਨਿੰਗ ਤੋਂ ਵੀ ਇਹ ਸੂਟ ਚੱਲ ਜਾਣਗੇ, ਬਟ ਜੇ ਲਾਈਨਿੰਗ ਦੇ ਨਾਲ ਇੱਕ ਸੂਟ ਦੀ ਲੁੱਕ ਜਿਹੜੀ ਉਹ ਡਿਫਰੈਂਟ ਹੋ ਜਾਂਦੀ ਹੈ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਹੈਂਡ ਵਰਕ ਨਾਲ ਆਈਆਂ ਨੇ। ਇਹੀ ਸੇਮ ਤਰ੍ਹਾਂ ਦੀ ਕਲੈਕਸ਼ਨਾਂ, ਬਟ ਫੈਬਰਿਕ ਜਾਰਜਟ ਦੇ ਨਾਲ ਰੇਂਜ ਅਲੱਗ-ਅਲੱਗ ਹੋ ਜਾਂਦੀ ਹੈ। ਬਾਟਮ ਤੇ ਵਰਕ ਹੈ, ਦੁਪੱਟੇ ਤੇ ਵਰਕ ਹੈ, ਲੈਸ ਲੱਗੀ ਹੋਈ ਹੈ ਤੇ ਘੇਰਾ ਫੁੱਲ ਐਮਬ੍ਰੋਇਡਰੀ ਵਾਲਾ ਹੈ। ਬਾਕੀ ਅਗਰ ਬਾਏ ਕਰਨਾ ਸੂਟ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਇਹ ਵਾਲੇ ਜਿਹੜੇ ਨੇ ਕ੍ਰਾਸ ਟਿਸ਼ੂ ਦੇ ਨਾਲ ਆਉਣਗੇ। ਅੱਜ ਕੱਲ੍ਹ ਕ੍ਰਾਸ ਟਿਸ਼ੂ ਤੇ ਸ਼ਿਮਰ ਬਹੁਤ ਟ੍ਰੈਂਡ ਕਰ ਰਿਹਾ। ਇਹਦੇ ਵਿੱਚ ਆਪਸ਼ਨ ਜਿਹੜੀਆਂ ਹੈਗੀਆਂ ਨੇ ਐਡ ਕਰ ਦਿੱਤੀਆਂ ਨੇ। ਤੁਸੀਂ ਮੈਨੂੰ ਮੇਰੇ ਨੰਬਰ 'ਤੇ ਆ ਕੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਦਿਓ। ਅਗਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਦਿਆਂਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਕਲੈਕਸ਼ਨਾਂ ਨਾਲ, ਨਵੀਆਂ ਨਵੀਆਂ ਸੂਟਾਂ ਨਾਲ। Thank you for watching my video.